Audio Jungle.
ਪੜ੍ਹੇ ਲਿਖੇ ਕੋਈ ਜ਼ਿਆਦਾ ਕੋਈ?
ਕੁਝ ਨਹੀਂ ਪੜ੍ਹੇ ਆ, ਦੂਸਰੇ ਪੜ੍ਹੇ ਹੋਏ ਹਾਂ, ਇਹ ਯਾਰ।
ਨਹੀਂ ਤਾਂ ਵੈਸੇ ਸ਼ਾਰਟ ਲੈ
ਹਾਂ, ਉਹਨਾਂ ਦੀ ਤੁਹਾਨੂੰ ਬਾਹਰ ਦੇ ਕੱਢ ਦਿੰਦੀ ਫੋਟੋ ਕਰਾ ਦਿੰਦੇ।
ਜੀ। ਇੱਕੋ ਵਗਣਾ ਫੋਟੋ ਆਈ ਦੀ ਵਧੀਆ ਅਖਬਾਰ ਜੀ, ਪਿੱਛੇ ਖੜਾ ਦਿੰਦੇ ਤੁਹਾਡੇ ਸਰ, ਨਾਲੇ ਸਟਾਫ ਖੜਾ ਦਿੰਦੇ ਆ।
ਬੰਦੇ ਜ਼ਿਆਦਾ ਤੇ ਮੋਟਰਸਾਈਕਲ ਚੋਰੀ ਦਾ।
ਆ ਚਾਰੇ ਬੰਦੇ ਲੈ ਆ ਜਾਓ, ਮੋਬਾਈਲਾਂ ਵਾਲੇ ਆ।
ਦਰਵਾਜ਼ਾ ਬੰਦ ਕਰ ਲਓ।
ਸਰ, ਸਾਹਮਣੇ ਦੇਖੋ।
ਇਹ ਸਨੈਚਰ ਫੜੇ ਜਾਂ ਚੋਰ ਗਰੋਹ ਫੜਿਆ?
ਇਹ ਨਾ ਜੀ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉਹਨਾਂ ਦੀ ਕਾਸੋ ਆਪਰੇਸ਼ਨ ਜਦੋਂ ਸਾਡਾ ਚੱਲਿਆ ਸੀ, ਇਹ ਪੱਚੀ ਦੋ ਨੂੰ ਸਾਡੇ ਇੱਕ ਹਰਜਿੰਦਰ ਸਿੰਘ ਸੀ ਜਿਹੜਾ ਹਯਾਤਪੁਰੇ ਦਾ, ਉਹਦਾ ਮੋਬਾਈਲ ਚੋਰੀ ਹੋਇਆ ਸੀ। ਉਹ ਤੋਂ ਬਾਅਦ ਸਾਡੇ ਐਸਐਚਓ ਸਾਹਿਬ ਤੇ ਇਹਨਾਂ ਦੇ ਅ, ਥਾਣੇਦਾਰ ਸਾਹਿਬ ਜਿਹੜੇ ਆ, ਟੀਮ ਪੂਰੀ ਟੀਮ ਨਾਲ ਹਾਰਡ ਵਰਕ ਪੂਰਾ ਕਰਦੇ ਹੋਏ ਦੋ ਚੋਰ ਜਿਹੜੇ ਆ, ਅਕਸ਼ੇ ਕੁਮਾਰ ਤੇ ਅਰਜਨ ਕੁਮਾਰ, ਇਹ ਦੋਨੇ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਚੌਦਾਂ ਮੋਬਾਈਲ ਜਿਹੜੇ ਆ, ਇਹਨਾਂ ਨੇ ਅੱਡ ਅੱਡ ਲੋਕੇਸ਼ਨਾਂ ਤੋਂ ਚੋਰੀ ਕਰਦੇ ਸੀ ਮੋਬਾਈਲ ਇਹ ਲੁਧਿਆਣੇ ਫੋਕਲ ਪੁਆਇੰਟ ਤੋਂ, ਤੇ ਉੱਥੋਂ ਚੋਰੀ ਕਰਕੇ ਇੱਥੇ ਮਸ- ਕੁਹਾੜੇ ਤੋਂ ਵੀ ਚੋਰੀ ਕੀਤੇ ਨੇ। ਇੱਥੇ ਲਿਆ ਕੇ ਜਿਹੜਾ ਲੇਬਰਮੈਨ ਸੀ ਜਿਹੜੇ ਬੰਦੇ ਉਹ ਉਹਨਾਂ ਨੂੰ ਮੋਬਾਈਲ ਵਗੈਰਾ ਵੇਚ ਦਿੰਦੇ ਸੀ। ਚੌਦਾਂ ਮੋਬਾਈਲ ਅਸੀਂ ਰਿਕਵਰ ਕਰ ਲਏ ਆ। ਇਹਦਾ ਅੱਜ ਪੇਸ਼ ਕਰਾਂਗੇ, ਰਿਮਾਂਡ ਲੈ ਰਹੇ ਆ, ਤਫਤੀਸ਼ ਜਿਹੜੀ ਜਾਰੀ ਹੈ। ਇਸ ਤੋਂ ਬਿਨਾਂ ਦੋ ਤਿੰਨ ਪੱਚੀ ਨੂੰ ਜਿਹੜਾ ਇੱਕ ਸਾਡੇ ਸਨੈਚਿੰਗ ਹੋਈ ਸੀ ਬੱਸ ਸਟੈਂਡ ਦੇ ਵਿੱਚ, ਜਿਹਦੇ ਵਿੱਚ ਦੋ ਮੁਲਜ਼ਮ ਜਿਹੜੇ ਆ, ਗੁਰਪ੍ਰੀਤ ਸਿੰਘ ਤੇ ਅਮਰਜੀਤ ਸਿੰਘ, ਇਹ ਸ਼ਤਾਬਗੜ੍ਹ ਪਿੰਡ ਦੇ ਨੇ। ਦੋਨੇ ਹੀ ਇਹ ਬੱਚ- ਬੱਚੇ ਜਿਹੜੇ ਅੱਠ ਅੱਠ ਪੜ੍ਹੇ ਹੋਏ ਨੇ। ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੇ ਪੰਜ ਮੋਬਾਈਲ ਜਿਹੜੇ ਨਹੀਂ ਸਨੈਚ ਕੀਤੇ ਹੋਏ ਸੀ, ਉਹ ਅਸੀਂ ਬਰਾਮਦ ਕੀਤੇ ਆ। ਈਵਨ ਕਿ ਜਿਹੜਾ ਇੱਥੇ ਕਿਸੇ ਲੇਬਰ ਵਾਲਾ ਤੋਂ ਬਿਨਾਂ ਕਿਸੇ ਦੁਕਾਨ ਵਾਲੇ ਨੂੰ ਮੋਬਾਈਲ ਹੀ ਨਹੀਂ ਵੇਚਿਆ, ਉਹ ਵੀ ਐਸਐਚਓ ਸਾਹਿਬ ਬੜੀ ਸ਼ਿੱਦਤ ਨਾਲ ਲੱਗੇ ਆ। ਦੁਕਾਨਦਾਰ ਜਿਹੜਾ ਬਿਨਾਂ ਬਿੱਲ ਤੋਂ ਲਊਗਾ, ਉਹਦੀ ਵੀ ਇਸ ਮੁਕੱਦਮੇ ਜਿਹੜੀ ਗ੍ਰਿਫਤਾਰੀ ਕੀਤੀ ਜਾਊ।
ਤੀਸਰਾ ਚੋਰੀ ਵਾਲਾ ਮਾਮਲਾ ਸਰ, ਮੋਟਰਸਾਈਕਲ ਵਾਲਾ ਜਿਹੜਾ?
ਤੇ ਇਸ ਤੋਂ ਬਿਨਾਂ ਤੀਜਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਸਾਡੇ ਇੱਕ ਤਿੰਨ ਪੱਚੀ ਲੇਟੈਸਟ ਹੀ। ਉਹ ਮੋਟਰਸਾਈਕਲ ਚੋਰੀ ਦੇ ਵਿੱਚ ਜਿਹੜਾ ਅ, ਦੋਸ਼ੀ ਮੰਡਤ ਰਾਮ ਉਰਫ ਗੱਗੀ ਇਹ ਰਵਿਦਾਸ ਅ, ਨੇੜੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪੁਰਾਣੀ ਸਬਜ਼ੀ ਮੰਡੀ ਦੇ ਲਾਗੇ ਰਹਿੰਦਾ ਸੀ। ਇਹਨੂੰ ਕਾਬੂ ਕਰਕੇ ਚੋਰੀ ਦਾ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ। ਇਹਨਾਂ ਤਿੰਨਾਂ ਮੁਕੱਦਮਿਆਂ ਦੇ ਮੁਲਜ਼ਮਾਂ ਦਾ ਜਿਹੜਾ ਅੱਜ ਰਿਮਾਂਡ ਲੈ ਰਹੇ ਆ। ਤਫਤੀਸ਼ ਸਾਡੀ ਗੋਇੰਗ ਔਨ ਹੈ, ਹੋਰ ਵੀ ਜਿਹੜੇ ਐ ਸੁਰਾਗ ਲੱਗਣ ਦੀ ਸੰਭਾਵਨਾ।
ਇਹ ਕੋਈ ਨਸ਼ਿਆਂ ਦੀ ਪੂਰਤੀ ਕਰਦੇ ਸੀ ਜਾਂ ਕਿਸ ਪਰਪਸ ਲਈ ਇਹ ਕਰਦੇ ਸੀ?
ਨਹੀਂ, ਇਹਨਾਂ ਚੋਂ ਇੱਕ ਬੰਦਾ ਹੈ ਜਿਹੜਾ ਨਸ਼ੇ ਵਾਲਾ ਨਹੀਂ, ਅੱਠ ਅੱਠ ਪੜ੍ਹੇ ਆ, ਕੰਮ ਕੋਈ ਹੋਰ ਕਰ ਨਹੀਂ ਰਹੇ। ਇਹੋ ਜਿਹੀ ਸਨੈਚਿੰਗ ਕਰਕੇ ਜਿਵੇਂ ਸੱਤ ਦਸ ਹਜ਼ਾਰ ਦਾ ਮੋਬਾਈਲ ਖੋਇਆ ਤੇ ਉਹ ਅੱਗੇ ਦੋ ਹਜ਼ਾਰ ਚ ਵੇਚਤਾ।
ਤੇ ਹੋਰ ਵੀ ਇਹਨਾਂ ਨੇ ਵਾਰਦਾਤਾਂ ਮੰਨੀ ਜੀ ਕੋਈ ਜਿਹੜੀਆਂ ਸਨੈਚਿੰਗ ਤੋਂ ਜਿਹੜੇ ਬਰਾਮਦੀ ਤੋਂ ਇਲਾਵਾ ਜੀ?
ਇਹ ਤੋਂ ਬਿਨਾਂ ਅੱਜ ਰਿਮਾਂਡ ਲੈ ਕੇ ਇੰਸੀਡੈਂਟ ਹੋਰ ਵੀ ਇਹਨਾਂ ਨੇ ਮੰਨੇ ਆ ਚਾਰ ਚਾਰ ਪੰਜ ਪੰਜ, ਉਹ ਵੀ ਅਸੀਂ ਤਸਦੀਕ ਕਰ ਰਹੇ ਹਾਂ।
ਆਜ਼ਾਦ ਰਹਿਣੇ ਨੇ।
ਉਮਰ ਕਿੰਨੀ ਕੁ ਹੋਊਗੀ?
ਇਹ ਸਾਰੇ ਜਿਹੜੇ ਆ ਬਾਈ ਤੇਈ ਸਾਲ ਦੀ ਏਜ ਦੇ ਵਿੱਚ ਹੈ।
ਕੋਈ ਮੈਰਿਡ ਵੀ ਇਹਨਾਂ 'ਚ?
ਨਹੀਂ ਮੈਰਿਡ ਰਾਜ।
ਇਹਨਾਂ ਤੋਂ ਇਹਨੇ- ਇਹਨਾਂ ਨੇ ਮਾਛੀਵਾੜਾ ਤੋਂ ਇਲਾਵਾ ਕਿਤੇ ਬਾਹਰਲੇ ਇਲਾਕੇ 'ਚ ਹੋਰ ਕਿੱਥੇ, ਕੁਹਾੜੇ ਤੋਂ ਇਲਾਵਾ ਕਿਤੇ ਲੁਧਿਆਣੇ ਵੀ ਹੋਇਆ?
ਇਹਨਾਂ ਨੇ ਕੁਹਾੜਾ, ਲੁਧਿਆਣਾ ਫੋਕਲ ਪੁਆਇੰਟ, ਲੁਧਿਆਣੇ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ, ਮੈਕਸੀਮਮ ਵਾਰਦਾਤਾਂ ਇਹਨਾਂ ਨੇ ਲੁਧਿਆਣਾ ਸ਼ਹਿਰ 'ਚ ਕੀਤੀ।
ਤੇ ਮੋਬਾਈਲ ਕਿੰਨੇ ਕੁ ਦੁਕਾਨਦਾਰਾਂ ਨੂੰ ਕੋਲ ਵੇਚਦੇ ਸੀ?
ਅ, ਇੱਕ ਦੁਕਾਨਦਾਰ ਦਾ ਸਾਡਾ ਨਾਂ ਆਇਆ ਸਾਹਮਣੇ, ਉਹ ਐਸਐਚਓ ਸਾਹਿਬ ਉਹ ਕਰ ਰਹੇ ਆ। ਉਹ ਦੁਕਾਨਦਾਰ ਦਾ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਇਸ ਮੁਕੱਦਮੇ ਵਿੱਚ। ਮੇਰੇ ਵੱਲੋਂ ਤੁਹਾਡੇ ਜਰੀਏ ਦੁਕਾਨਦਾਰਾਂ ਨੂੰ ਵੀ ਅਪੀਲ ਹੈ, ਭਾਵੇਂ ਕੋਈ ਜਿਊਲਰ ਨੇ, ਭਾਵੇਂ ਮੋਬਾਈਲ ਦਾ ਕੰਮ ਕਰਨ ਵਾਲੇ ਆ, ਬਿਨਾਂ ਬਿੱਲ ਤੋਂ, ਬਿਨਾਂ ਰਸੀਦ ਤੋਂ ਇਹੋ ਜਿਹਾ ਸਮਾਨ ਨਾ ਖਰੀਦਣ। ਜੇ ਕੋਈ ਖਰੀਦੂਗਾ ਤਾਂ ਉਹਨੂੰ ਜਿਹੜਾ ਚਾਰ ਸੌ ਗਿਆਰਾਂ ਦੇ ਵਿੱਚ ਹੀ ਜਿਹੜਾ ਚੋਰੀ ਦਾ ਸਮਾਨ ਲੈਣ ਦੇ ਵਿੱਚ ਬੁੱਕ ਕੀਤਾ ਜਾਊਗਾ।